ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਸੀਂ ਰਾਤ ਦੇ ਵੇਲੇ ਸੁਖਮਨੀ ਸਾਹਿਬ ਜੀ ਦੀ ਇਸ ਅਸਟਪਤੀ ਦਾ ਜਾਪ ਤੁਸੀਂ 11 ਵਾਰੀ ਕਰ ਲੈਂਦੇ ਹੋ ਤਾਂ ਤੁਹਾਨੂੰ ਉਸ ਦਾ ਕੀ ਫਲ ਮਿਲੇਗਾ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤੇ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ। ਸਾਧ ਸੰਗਤ ਜੀ, ਜਦੋਂ ਰਾਤ ਦੀ ਸ਼ਾਮ ਹੁੰਦੀ ਹੈ, ਸੰਕੋਚਨਾ ਪੰਛੀ ਆਪਣੇ ਆਲਿਆਂ ਨੂੰ ਆਉਂਦੇ ਹਨ। ਕੰਮਾਂ ਕਾਰਾਂ ਤੋਂ ਤੁਸੀਂ ਵੀ ਆਪਣੇ ਘਰਾਂ ਵਿੱਚ ਆ ਜਾਂਦੇ ਹੋ। 10-11 ਵਜੇ ਤੱਕ ਸਭ ਕੁਝ ਸਮੇਟਿਆ ਜਾਂਦਾ ਹੈ ਦੁਨੀਆ ਦਾ, ਭਾਵੇਂ ਕੋਈ ਸ਼ਰਾਬੀ ਹੈ, ਕਬਾਬੀ ਹੈ, ਕੋਈ ਕਿਸੇ ਦਾ ਵਿਆਹ ਸ਼ਾਦੀ ਹੋਵੇ, ਕੋਈ ਪਾਰਟੀ ਹੋਵੇ। ਸਾਧ ਸੰਗਤ ਜੀ, ਉਹ ਵੀ ਲਗਭਗ 10-11 ਵਜੇ ਤੱਕ ਹੀ ਸਮੇਟਿਆ ਜਾਂਦਾ ਹੈ। ਹੁਣ 2 ਵਜੇ ਰਾਤ ਨੂੰ ਤਾਂ ਤੁਹਾਨੂੰ ਫੋਨ ਆਉਣਾ ਨਹੀਂ ਕੋਈ, ਕਿਸੇ ਨੇ ਬਾਹਰਲੇ ਗੇਟ ਤੋਂ ਤੁਹਾਨੂੰ ਕਿਸੇ ਨੇ ਆਵਾਜ਼ ਨਹੀਂ ਮਾਰਨੀ, ਨਾ ਹੀ ਕੋਈ ਰਾਤ ਨੂੰ ਦੁਕਾਨ ਖੋਲ੍ਹਦਾ ਹੈ ਤੇ ਨਾ ਹੀ ਕੋਈ ਬਾਜ਼ਾਰ ਖੁੱਲ੍ਹਾ ਹੁੰਦਾ ਹੈ। ਜੇਕਰ ਕੋਈ ਦੁਕਾਨ ਹੀ ਨਾ ਖੁੱਲ੍ਹੀ ਹੋਵੇਗੀ ਤਾਂ ਤੁਹਾਡਾ ਕੋਈ ਫੁਰਨਾ ਨਹੀਂ ਜਾਗੇਗਾ। ਸਾਡਾ ਫੁਰਨਾ ਕਦੋਂ ਜਾਗਦਾ ਹੈ? ਜਦੋਂ ਦਿਨ ਚੜ੍ਹ ਜਾਂਦਾ ਹੈ। ਚਿੜੀ ਚੌਂਕੀ ਬਹੁ ਫੁੱਟੀ, ਭਾਵ ਕਿ ਜਦੋਂ ਚਿੜੀ ਚੂੰ ਚੂੰ ਕਰਦੀ ਹੈ, ਥੋੜ੍ਹੀ ਜਿਹੀ ਮਾੜਾ ਜਿਹਾ ਚਾਨਣ ਹੁੰਦਾ ਹੈ ਤਾਂ ਵਗਣ ਬਹੁਤ ਤਰੰਗ ਹੁੰਦੀ ਹੈ। ਸਾਧ ਸੰਗਤ, ਉਦੋਂ ਹੀ ਮਨ ਦੀਆਂ ਤਰੰਗਾਂ ਉੱਠਦੀਆਂ ਹਨ, ਉਦੋਂ ਹੀ ਸਾਡੇ ਮਨ ਦੇ ਵਿੱਚ ਫੁਰਨੇ ਆਉਂਦੇ ਹਨ। ਸਾਧ ਸੰਗਤ ਜੀ, ਸਾਡੇ ਮਨ ਦੇ ਟਿਕਾਊ ਦਾ ਜਿਹੜਾ ਸਮਾਂ ਹੈ ਉਹ ਰਾਤ ਦਾ ਸਮਾਂ ਹੈ। ਰਾਤ ਨੂੰ ਜਾਗ ਕੇ 12 ਕੁ ਵਜੇ ਤੋਂ ਬਾਅਦ, 1 ਵਜੇ ਤੋਂ ਬਾਅਦ ਟਿਕਾਊ ਬਣਦਾ ਹੈ। ਰਾਤ ਦੇ ਟਿਕਾਊ ਦੇ ਵਿੱਚ ਜਿਹੜਾ ਵਿਦਿਆਰਥੀ ਹੁੰਦਾ ਹੈ ਉਹ ਮਨ ਦਾ ਟਿਕਾਊ ਕਰਕੇ ਆਪਣੇ ਅੰਦਰ ਪੜ੍ਹਾਈ ਦਾ ਟੀਕਾ ਕਰ ਲੈਂਦਾ ਹੈ, ਕਿਉਂਕਿ ਜਦੋਂ ਚੀਜ਼ ਯਾਦ ਕਰਨੀ ਹੁੰਦੀ ਹੈ ਤਾਂ ਉਸ ਗੱਲ ਨੂੰ ਵਾਰ-ਵਾਰ ਪੜ੍ਹਨਾ ਪੈਂਦਾ ਹੈ। ਸਾਧ ਸੰਗਤ ਜੀ, ਤੁਸੀਂ ਵਾਹਿਗੁਰੂ ਦੇ ਨਾਲ ਜੁੜਨਾ ਹੈ ਤਾਂ ਮੂਲ ਮੰਤਰ ਨੂੰ ਵੀ ਵਾਰ-ਵਾਰ ਯਾਦ ਕਰੋ, ਪੜ੍ਹਦੇ ਹੀ ਰਹੋ, ਹਰ ਸਾਹ ਦੇ ਨਾਲ ਆਪਣੇ ਵਾਹਿਗੁਰੂ ਨੂੰ ਸਿਮਰਦੇ ਰਹੋ, ਵਾਹਿਗੁਰੂ ਨੂੰ ਯਾਦ ਕਰਦੇ ਰਹੋ, ਪਰਮਾਤਮਾ ਅਕਾਲ ਪੁਰਖ ਨੂੰ ਆਪਣੇ ਅੰਗ ਸੰਗ ਸਮਝੋ। ਸਾਧ ਸੰਗਤ ਜੀ, ਕਈ ਸੰਤ ਮਹਾਂਪੁਰਖਾਂ ਦੀ ਜੀਵਨੀ ਪੜ੍ਹੀ ਹੋਵੇਗੀ ਤੁਸੀਂ ਕਿ ਉਹ ਜਿੰਨੇ ਵੀ ਬਜ਼ੁਰਗ ਹੋਏ ਹਨ ਉਹ ਫਿਰ ਆਪਣੇ ਵਾਹਿਗੁਰੂ ਨੂੰ ਯਾਦ ਕਰਦੇ ਰਹਿੰਦੇ ਹਨ। ਹਰ ਸਾਹ ਨਾਲ ਉਹ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਹਨ। ਉਹਨਾਂ ਦੀ ਰਚੀ ਹੋਈ ਬਾਣੀ ਗੁਰਬਾਣੀ ਦਾ ਜਾਪ ਸਿਮਰਦੇ ਰਹਿੰਦੇ ਹਨ। ਸਾਧ ਸੰਗਤ ਜੀ, ਕਈ ਵਾਰੀ ਸਾਡਾ ਬਾਣੀ ਦਾ ਅਭਿਆਸ ਘੱਟ ਜਾਂਦਾ ਹੈ। ਸੰਗਤ ਜੀ, ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੋਵੇਗਾ ਕਿ ਜਦ ਅਸੀਂ ਨਿੱਕੇ ਹੁੰਦੇ ਹਾਂ ਤਾਂ ਸਾਨੂੰ ਉਸ ਸਮੇਂ 3 ਲਾਈਨਾਂ ਵਾਲੀ ਕਾਪੀ ਦਿੱਤੀ ਜਾਂਦੀ ਸੀ ਕੰਮ ਕਰਨ ਦੇ ਲਈ। ਸਭ ਤੋਂ ਪਹਿਲਾਂ ਸਾਡੀ ਸ਼ੁਰੂਆਤ ਪੜ੍ਹਾਈ ਦੀ 3 ਲਾਈਨਾਂ ਵਾਲੀ ਕਾਪੀ ਤੋਂ ਹੀ ਸ਼ੁਰੂ ਹੁੰਦੀ ਹੈ। ਫਿਰ ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਫਿਰ 2 ਲਾਈਨਾਂ ਵਾਲੀ ਕਾਪੀ ਸ਼ੁਰੂ ਹੋਈ, ਕਿਉਂਕਿ ਉਸ ਸਮੇਂ ਲਈ ਲਿਖਾਈ ਸੁੰਦਰ ਹੋ ਜਾਂਦੀ ਹੈ ਅਤੇ ਅਸੀਂ ਸਹੀ ਲਾਈਨਾਂ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੰਦੇ ਹਾਂ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ ਤਾਂ ਤੁਹਾਡੀ ਲਿਖਾਈ ਕੋਰੇ ਕਾਗਜ਼ 'ਤੇ ਵੀ ਸਾਫ਼ ਸੁਥਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਕੋਈ ਵੀ ਕੰਮ ਕਰਨਾ ਹੋਵੇ ਉਸ ਲਈ ਸਭ ਤੋਂ ਪਹਿਲਾਂ ਅਭਿਆਸ ਕਰਨਾ ਜ਼ਰੂਰੀ ਹੈ। ਸੰਗਤ ਜੀ, ਸੰਤ ਅਮਰੀਕ ਸਿੰਘ ਜੀ ਦੇ ਪੁੱਤਰ ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਸੀ। ਸੰਤ ਜੀ ਉਸ ਨੂੰ ਮਿਲਣ ਦੇ ਲਈ ਆ ਜਾਂਦੇ ਸੀ। ਇਹ ਗੱਲ ਮੈਂ ਆਪਣੇ ਬਜ਼ੁਰਗਾਂ ਤੋਂ ਸੁਣੀ ਸੀ ਕਿ ਮੈਂ ਉਦੋਂ 18-19 ਕੁ ਸਾਲ ਦਾ ਸੀ ਕਿ ਅੱਜ ਕੱਲ੍ਹ ਤੁਸੀਂ ਕਿਹੜੀ ਪੜ੍ਹਾਈ ਕਰਦੇ ਹੋ, ਕਿ ਅਸੀਂ PhD ਕਰਦੇ ਹਾਂ। ਸੰਤ ਜੀ ਕਹਿੰਦੇ ਕਿ PhD ਕਿਹੜੀ ਹੁੰਦੀ ਹੈ, ਅਤੇ ਉਹ ਦੱਸਣ ਲੱਗੇ ਕਿ ਹੁਣ ਸਾਰੀਆਂ ਹੀ ਕਿਤਾਬਾਂ ਪੜ੍ਹ ਚੁੱਕੇ ਹਾਂ, ਹੁਣ ਬਸ ਇੱਕ ਹੀ ਕਿਸੇ ਸ਼ਬਦ 'ਤੇ ਸਾਰੀ ਵਿਆਖਿਆ ਕਰਨ ਨੂੰ PhD ਆਖਿਆ ਜਾਂਦਾ ਹੈ। ਕਹਿੰਦੇ ਕਿ ਮੈਂ PhD ਕਰ ਰਿਹਾ ਹਾਂ। ਕਿਰਪਾ ਵਰਡ 'ਤੇ ਕਹਿੰਦੇ ਕਿਰਪਾ 'ਤੇ ਤੀਸ ਲਿਖਣਾ। ਸੰਤ ਜੀ ਕਹਿੰਦੇ ਕਿ ਬਸ ਕਿਰਪਾ ਤੇ ਕਿਰਪਾ ਉੱਤੇ ਲਿਖਣਾ। ਫਿਰ ਕਿਤਾਬਾਂ ਕਹਿੰਦੇ ਉਹ ਗਈਆਂ, ਖਤਮ ਹੋ ਗਈਆਂ ਗੱਲਾਂ। ਸੰਤ ਜੀ ਕਹਿੰਦੇ ਕਿ ਅਸੀਂ ਤੁਹਾਨੂੰ ਕਹਿੰਦੇ ਹਾਂ, ਸੰਤ ਜੀ ਕਹਿੰਦੇ ਕਿ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਵਾਹਿਗੁਰੂ ਕਹੋ, ਤੁਸੀਂ ਕਹੋ ਕਿ ਨਹੀਂ, ਮੈਂ ਤੁਹਾਨੂੰ PhD ਕਰਾਉਣ ਲੱਗਿਆ ਹਾਂ। ਵਾਹਿਗੁਰੂ ਤੁਸੀਂ ਕਿਹਾ, ਮੈਂ ਨਹੀਂ ਕਹਿੰਦਾ। ਅਤੇ ਜਦੋਂ ਤੁਸੀਂ ਪੜ੍ਹਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਨੂੰ ਵੀ ਸਮਝ ਲੱਗ ਜਾਂਦੀ ਹੈ ਕਿ ਸੱਚਮੁੱਚ ਇਹ ਤਾਂ ਬਹੁਤ ਵੱਡਾ ਮੰਤਰ ਹੈ। ਫਿਰ ਅਕਲ 'ਚ ਵੜਦੀ ਹੈ ਸਾਡੀ ਗੱਲ। ਵਾਹਿਗੁਰੂ ਮੰਤਰ ਹੀ ਤਾਂ ਸਾਡੀ PhD ਹੈ। ਹੁਣ ਤੁਸੀਂ ਕਰਦੇ ਹੀ ਨਹੀਂ। ਮੂਲ ਮੰਤਰ ਸਾਡੀ PhD ਹੈ। ਇਹ ਜਿਹੜੇ ਪਹਿਲਾਂ ਅਸੀਂ ਜ਼ਿਆਦਾ ਪਾਠ ਕਹਿੰਦੇ ਸਾਂ, ਇਹ ਪਹਿਲਾਂ ਜ਼ਿਆਦਾ ਹੀ ਕਰਨੇ ਪੈਂਦੇ ਹਨ। ਪਹਿਲਾਂ ਤਾਂ ਵੈਸੇ ਹੀ ਸ਼ੁਰੂ ਕਰ ਦਈਦੇ ਹਨ। ਕਰਦਿਆਂ ਕਰਦਿਆਂ, ਸੇਵਾ ਕਰਦਿਆਂ ਕਰਦਿਆਂ ਹੌਲੀ ਹੌਲੀ ਅੰਦਰ ਸੈਟਿੰਗ ਹੋ ਜਾਂਦੀ ਹੈ। ਹੌਲੀ ਹੌਲੀ ਸਾਡਾ ਮਨ ਬਣ ਜਾਂਦਾ ਹੈ।
ਸਾਧ ਸੰਗਤ ਜੀ, ਜਦੋਂ ਮਨ ਦੇ ਵਿੱਚ ਮੂਲ ਮੰਤਰ ਵਸ ਜਾਂਦਾ ਹੈ ਤਾਂ ਉਸੇ ਵੇਲੇ ਸਾਡਾ ਅੰਦਰ ਪਵਿੱਤਰ ਹੋ ਜਾਂਦਾ ਹੈ। ਇਸ ਦੀ ਰਚਨਾ ਬਹੁਤ ਪਵਿੱਤਰ ਹੈ। ਜੇਕਰ ਅਸੀਂ ਇਸ ਨੂੰ ਤਨ ਮਨ ਵਿੱਚ ਵਿਚਾਰ ਲਈਏ ਤਾਂ ਸਾਡਾ ਮਨ ਤੇ ਤਨ ਦੋਵੇਂ ਹੀ ਪਵਿੱਤਰ ਹੋ ਜਾਣਗੇ। ਇੱਕ ਵਾਰ ਕੋਈ ਸੰਤ ਜੀ ਅਮਰੀਕਾ ਗਏ ਤਾਂ ਉੱਥੇ ਇੱਕ ਉਹਨਾਂ ਨੂੰ ਵਿਅਕਤੀ ਮਿਲਿਆ ਤੇ ਉਹ ਕਹਿੰਦਾ ਕਿ ਮੈਂ ਹੁਣ ਤੱਕ 1.25 ਕਰੋੜ ਮੂਲ ਮੰਤਰ ਜਪ ਲਿਆ ਹੈ, ਪਰ ਦੱਸਦੇ ਹੈ ਕਿ ਹੁਣ ਇੱਕ ਪ੍ਰੋਬਲਮ ਹੈ। ਕਿ ਸੰਤ ਜੀ ਕਹਿੰਦੇ ਕੀ ਪ੍ਰੋਬਲਮ ਹੈ? ਉਹ ਵਿਅਕਤੀ ਕਹਿੰਦਾ ਕਿ ਹੁਣ ਮੇਰੇ ਕੋਲੋਂ ਨਿਤਨੇਮ ਨਹੀਂ ਹੋ ਸਕਦਾ। ਕਹਿੰਦਾ ਕਿ ਮੈਂ ਹੁਣ ਗੁਰੂ ਮੰਤਰ ਨਹੀਂ ਪੜ੍ਹ ਸਕਦਾ। ਕਹਿੰਦਾ ਕਿ ਹੁਣ ਜਦੋਂ ਮੈਂ ਇੱਕ ਓੰਕਾਰ ਕਹਿੰਦਾ ਹਾਂ ਤਾਂ ਮੇਰੀ ਸਮਾਧੀ ਲੱਗ ਜਾਂਦੀ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਮਨ ਮਾਂਜਣਾ ਹੈ ਤਾਂ ਸਭ ਤੋਂ ਪਹਿਲਾਂ ਭਾਂਡੇ ਮਾਂਜੋ। ਜਿੰਨੇ ਭਾਂਡੇ ਚਮਕਾਓਗੇ ਓਨਾ ਹੀ ਇਹਨੇ ਲਿਸ਼ਕਣਾ ਹੈ ਅੰਦਰੋਂ। ਤੁਸੀਂ ਝਾੜੂ ਮਾਰੋਗੇ, ਜਿੰਨਾ ਵੀ ਕਰੋਗੇ, ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਹੈ ਸਭ ਤੋਂ ਮੈਲੀ ਥਾਂ ਉੱਥੇ ਚਮਕਾਓ, ਇਹਦੇ ਵਿੱਚੋਂ ਹੀ ਅੰਦਰਲੀ ਚਮਕ ਆਵੇਗੀ। ਸਾਧ ਸੰਗਤ ਜੀ, ਤੁਸੀਂ ਜਦ ਵੀ ਗੁਰਬਾਣੀ ਦਾ ਜਾਪ ਕਰਨਾ ਹੋਵੇ ਜਾਂ ਗੁਰਬਾਣੀ ਨੂੰ ਯਾਦ ਕਰਨਾ ਹੋਵੇ, ਅਭਿਆਸ ਕਰਨਾ ਹੋਵੇ, ਤਾਂ ਉਸ ਸਮੇਂ ਤੁਸੀਂ ਬਿਲਕੁਲ ਇਕੱਲੇ ਬੈਠੋ, ਰੌਲੇ ਰੱਪੇ ਦੇ ਵਿੱਚ ਨਹੀਂ ਬੈਠਣਾ, ਜ਼ਿਆਦਾ ਪਾਠ ਕਰਨ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਤੋਂ ਸ਼ੁਰੂ ਕਰੋ। ਰਾਤ ਨੂੰ ਤੁਸੀਂ ਸਿਰਫ ਇੱਕ ਮੂਲ ਮੰਤਰ ਦਾ ਹੀ ਅਭਿਆਸ ਕਰਨਾ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਇੱਕ ਦਾ ਮਤਲਬ ਹੈ ਕਿ ਪਰਮਾਤਮਾ ਇੱਕ ਹੈ। ਸਾਨੂੰ ਹੋਰ ਧਰਮਾਂ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਤੋਂ ਪਹਿਲਾਂ ਲਿਖੀ ਹੋਈ ਬਾਣੀ japji sahib ਦਾ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਅਭਿਆਸ ਕਰੋ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਨਾਮ, ਸਤਨਾਮ ਦਾ ਮਤਲਬ ਸਾਧ ਸੰਗਤ ਪਰਮਾਤਮਾ ਨਾਮ ਸੱਚਾ ਹੈ। ਕਰਤਾ ਪੁਰਖ ਸਭ ਕੁਝ ਕਰਨ ਵਾਲਾ ਪਰਮਾਤਮਾ ਵਾਹਿਗੁਰੂ ਆਪ ਹੈ। ਨਿਰਭਉ, ਪਰਮਾਤਮਾ ਦਾ ਨਾਮ ਕਿਸੇ ਵੀ ਭੈ ਡਰ ਤੋਂ ਮੁਕਤ ਹੈ। ਨਿਰਵੈਰ, ਪਰਮਾਤਮਾ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਅਕਾਲ ਮੂਰਤ, ਉਹ ਜਨਮਾਂ ਜਨਮਾਂਤਰਾਂ ਤੱਕ ਤੁਹਾਡੀ ਸਹਾਈ ਹੋਵੇਗਾ। ਜੂਨੀ ਸੈਭੰ, ਉਹ ਜੂਨੀ ਜੂਨਾਂ ਤੋਂ ਮੁਕਤ ਹੈ, ਕਿਸੇ ਵੀ ਜੂਨ ਦੇ ਵਿੱਚ ਨਹੀਂ ਪੈਂਦਾ। ਗੁਰਪ੍ਰਸਾਦ, ਪਰਮਾਤਮਾ ਦਾ ਨਾਮ ਸੱਚਾ ਤੇ ਹਮੇਸ਼ਾ ਕਾਇਮ ਰਹਿਣ ਵਾਲਾ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਮੂਲ ਮੰਤਰ ਦੇ ਅਰਥਾਂ ਨੂੰ ਸਮਝ ਲੈਂਦੇ ਹਾਂ ਤਾਂ ਸਾਨੂੰ ਕੁਝ ਵੀ ਹੋਰ ਸਮਝਣ ਦੀ ਜ਼ਰੂਰਤ ਨਹੀਂ ਹੋਵੇਗੀ। ਅਸੀਂ ਫਿਰ ਸਿਰਫ ਤੇ ਸਿਰਫ ਇਸ ਗੁਰਬਾਣੀ ਦਾ ਜਾਪ ਕਰਾਂਗੇ। ਤੇ ਜੇਕਰ ਅਸੀਂ ਦਿਨ ਵੇਲੇ ਵੀ ਤੇ ਰਾਤ ਦੇ ਵੇਲੇ ਵੀ ਮੂਲ ਮੰਤਰ ਦਾ ਜਾਪ ਕਰ ਲੈਂਦੇ ਹਾਂ ਜਾਂ ਸੁਖਮਨੀ ਸਾਹਿਬ ਜੀ ਦੀ ਇੱਕ ਅਸਟਪਤੀ ਦਾ ਵੀ ਜਾਪ ਕਰ ਲੈਂਦੇ ਹਾਂ, ਤਾਂ ਸਾਡੀਆਂ ਕੁਲਾਂ ਤਰ ਜਾਣਗੀਆਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹੀ ਸੋਚੋ ਕਿ ਮੈਂ ਅਜੇ ਤਾਂ ਸਿਰਫ ਇੱਕ ਹੀ ਮੂਲ ਮੰਤਰ ਦਾ ਜਾਪ ਕਰਨਾ ਹੈ। ਜਦ ਤੁਸੀਂ ਇਹ ਸੋਚ ਕੇ ਪਾਠ ਕਰਨ ਲਈ ਬੈਠੋ ਕਿ ਮੈਂ 10 ਵਾਰ ਕਰਨਾ ਹੈ ਜਾਂ ਮੈਂ ਇੱਕ ਵਾਰ ਕਰਨਾ ਹੈ, ਤਾਂ ਫਿਰ ਤੁਹਾਡੀ ਦੌੜ ਲੱਗੀ ਰਹੇਗੀ। ਮੈਂ ਇਸ ਤੋਂ ਬਾਅਦ ਅਗਲਾ ਕਰਨਾ ਹੈ, ਦੂਜਾ ਕਰਨਾ ਹੈ, ਤੀਜਾ ਕਰਨਾ ਹੈ, ਚੌਥਾ ਕਰਨਾ ਹੈ, ਪੰਜਵਾਂ ਕਰਨਾ ਹੈ। ਇਸ ਲਈ ਤੁਸੀਂ ਸਭ ਤੋਂ ਪਹਿਲਾਂ ਇੱਕ ਮੂਲ ਮੰਤਰ ਦਾ ਜਾਪ ਅਭਿਆਸ ਸ਼ੁਰੂ ਕਰੋ। ਤੁਹਾਨੂੰ ਇਸ ਨਾਲ ਹੀ ਤੁਹਾਡੇ ਮਨ ਦਾ ਟਿਕਾਅ ਬਣ ਜਾਵੇਗਾ। ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਅਭਿਆਸ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਤੁਹਾਡਾ ਆਪਣੇ ਆਪ ਹੀ ਮਨ ਕਰੇਗਾ ਕਿ ਮੈਂ ਹੋਰ ਮੂਲ ਮੰਤਰ ਦਾ ਪਾਠ ਕਰਾਂ। ਰਾਤ ਦੇ ਵੇਲੇ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਕੇ ਸੌਂ ਜਾਂਦੇ ਹੋ, ਤੁਹਾਡਾ ਮਨ ਬਿਲਕੁਲ ਸ਼ਾਂਤ ਹੋ ਜਾਵੇਗਾ। ਮਨ ਦੇ ਫੁਰਨਿਆਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ ਤੇ ਤੁਹਾਨੂੰ ਕਦੇ ਵੀ ਮਨ ਦੇ ਵਿੱਚ ਮਾੜੇ ਵਿਚਾਰ ਨਹੀਂ ਆਉਣਗੇ। ਤੁਹਾਡਾ ਮਨ ਗੁਰਬਾਣੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਰਾਤ ਦੇ ਵੇਲੇ ਮੂਲ ਮੰਤਰ ਦਾ ਜਾਪ ਕਰ ਲੈਂਦੇ ਹੋ ਤਾਂ ਤੁਹਾਡੇ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।